ਦੋਸਤੋ ਜਦੋਂ ਸਾਨੂੰ ਜੀਵਨ ਵਿੱਚ ਸਭ ਕੁਝ ਉਲਝਿਆ ਹੋਇਆ ਤੇ ਮੁਸ਼ਕਲ ਲੱਗਣ ਲੱਗਦਾ ਹੈ ਤਾਂ ਫਿਰ ਅਸੀਂ ਰੱਬ ਦੀਆਂ ਯੋਜਨਾਵਾਂ 'ਤੇ ਸਵਾਲ ਉਠਾਉਣ ਲੱਗ ਜਾਂਦੇ ਹਾਂ ਕਿ ਆਖਰ ਮੇਰੇ ਨਾਲ ਹੀ ਅਜਿਹਾ ਕਿਉਂ ਹੋ ਰਿਹਾ ਹੈ ਪਰ ਕੀ ਅਸੀਂ ਕਦੇ ਸੋਚਿਆ ਹੈ ਕਿ ਰੱਬ ਨੇ ਸਾਡੇ ਲਈ ਕੁਝ ਵਧੀਆ ਵੀ ਸੋਚਿਆ ਹੋ ਸਕਦਾ ਹੈ ਇਸ ਕਹਾਣੀ ਦਾ ਮਕਸਦ ਰੱਬ ਦੀ ਕਾਇਨਾਤ ਦੇ ਉਨਾਂ ਆਪੇਦਾਨ ਨੂੰ ਖੋਲਣਾ ਹੈ ਜਿਨ੍ਹਾਂ ਨੂੰ ਅਕਸਰ ਅਸੀਂ ਨਿਰਾਸ਼ਾ ਦੀ ਹਾਲਤ ਵਿੱਚ ਸਮਝ ਨਹੀਂ ਪਾਉਂਦੇ ਬਹੁਤ ਸਮਾਂ ਪਹਿਲਾਂ ਹਿਮਾਲਿਆ ਦੀ ਇੱਕ ਛੋਟੀ ਜੀ ਘਾਟੀ ਵਿੱਚ ਇੱਕ ਗਰੀਬ ਤੇ ਸਧਾਰਨ ਕਿਸਾਨ ਰਹਿੰਦਾ ਸੀ ਉਸ ਦਾ ਨਾਮ ਦਵਿੰਦਰ ਸੀ ਦਵਿੰਦਰ ਕੋਲ ਸਿਰਫ ਇੱਕ ਛੋਟਾ ਜਿਹਾ ਖੇਤ ਸੀ ਜੋ ਕਿ ਉਸ ਦਾ ਤੇ ਉਸ ਦੇ ਪਰਿਵਾਰ ਦਾ ਪੇਟ ਭਰਨ ਲਈ ਕਾਫੀ ਨਹੀਂ ਸੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਵਿੰਦਰ ਨੇ ਆਪਣੀ ਪੂਰੀ ਮਿਹਨਤ ਨਾਲ ਖੇਤ ਵਿੱਚ ਕੰਮ ਕੀਤਾ ਪਰ ਅਨਾਜ ਦੀ ਪੈਦਾਵਾਰ ਉਨੀ ਨਹੀਂ ਹੋਈ ਜਿੰਨੀ ਉਸਨੇ ਉਮੀਦ ਕੀਤੀ ਸੀ ਉਸਦੇ ਖੇਤ ਵਿੱਚ ਲਗਾਤਾਰ ਸੋਕਾ ਪੈ ਰਿਹਾ ਸੀ ਤੇ ਫਸਲਾਂ ਮੁਰਝਾ ਰਹੀਆਂ ਸਨ ਦਵਿੰਦਰ ਦਿਨ ਰਾਤ ਰੱਬ ਨੂੰ ਅਰਦਾਸ ਕਰਦਾ ਕਿ ਹੇ ਰੱਬਾ ਤੂੰ ਮੇਰੇ ਲਈ ਸੋਚਿਆ ਕੀ ਹੈ ਕਿਉਂ ਮੈਂ ਹਰ ਵਾਰ ਸੰਘਰਸ਼ ਕਰਦਾ ਰਹਿੰਦਾ ਹਾਂ ਮੈਂ ਕਦੇ ਆਪਣੀ ਜ਼ਿੰਦਗੀ ਵਿੱਚ ਸੁੱਖ ਦੇਖ ਵੀ ਪਾਵਾਂਗਾ ਜਾਂ ਨਹੀਂ ਦਵਿੰਦਰ ਇੱਕ ਅਜੀਹਾ ਵਿਅਕਤੀ ਸੀ ਜਿਸ ਨੇ ਜੀਵਨ ਪਰ ਔਖੇ ਹਾਲਾਤਾਂ ਦਾ ਸਾਹਮਣਾ ਕੀਤਾ ਸੀ ਹਮੇਸ਼ਾ ਮਿਹਨਤ ਕੀਤੀ ਪਰ ਗਰੀਬੀ ਤੇ ਤੰਗੀ ਨੇ ਉਸਦੇ ਪਰਿਵਾਰ ਨੂੰ ਜਕੜ ਕੇ ਰੱਖਿਆ ਹੋਇਆ ਸੀ ਉਸ ਨੇ ਛੋਟੇ ਹੁੰਦੇ ਤੋਂ ਹੀ ਆਪਣੇ ਮਾਤਾ ਪਿਤਾ ਦੇ ਸੰਘਰਸ਼ ਦੇਖੇ ਸਨ ਕਦੇ ਫਸਲਾਂ ਬਰਬਾਦ ਹੋ ਜਾਂਦੀਆਂ ਤੇ ਕਦੇ ਮੌਸਮ ਦੀ ਮਾਰ ਨਾਲ ਘਰ ਦੀ ਹਾਲਤ ਹੋਰ ਖਰਾਬ ਹੋ ਜਾਂਦੀ ਉਸ ਦੇ ਮਨ ਵਿੱਚ ਹਮੇਸ਼ਾ ਇਹ ਸਵਾਲ ਉੱਠਦਾ ਕਿ ਰੱਬਾ ਮੇਰੇ ਨਾਲ ਹੀ ਅਜਿਹਾ ਕਿਉਂ ਹੋ ਰਿਹਾ ਹੈ ਜੇ ਰੱਬ ਮੇਰੇ ਤੋਂ ਚਾਹੁੰਦਾ ਕੀ ਹੈ ਉਹ ਹਰ ਦਿਨ ਆਪਣੇ ਪਰਿਵਾਰ ਲਈ ਮਿਹਨਤ ਕਰਦਾ ਪਰ ਜਦੋਂ ਹਾਲਾਤ ਨਹੀਂ ਸੁਧਰੇ ਉਸ ਦੀ ਨਿਰਾਸ਼ਾ ਵਧਦੀ ਗਈ ਹੁਣ ਉਹ ਰੱਬ ਨੂੰ ਦੋਸ਼ ਦੇਣ ਲੱਗ ਪਿਆ ਇੱਕ ਦਿਨ ਜਦੋਂ ਉਸਦੀ ਪਤਨੀ ਤੇ ਬੱਚੇ ਭੁੱਖੇ ਬੈਠੇ ਸਨ ਤੇ ਉਸਦੇ ਕੋਲ ਉਹਨਾਂ ਨੂੰ ਖਵਾਉਣ ਲਈ ਕੁਝ ਵੀ ਨਹੀਂ ਸੀ ਉਹ ਆਪਣੇ ਛੋਟੇ ਜਿਹੇ ਖੇਤ ਵਿੱਚ ਜਾ ਕੇ ਬੈਠ ਗਿਆ ਤੇ ਭੁੱਬਾ ਮਾਰ ਕੇ ਰੋਣ ਲੱਗ ਪਿਆ ਉਸ ਨੂੰ ਲੱਗਿਆ ਕਿ ਹੁਣ ਰੱਬ ਨੇ ਉਸਦੀ ਗੱਲ ਕਦੇ ਨਹੀਂ ਸੁੰਨੀ ਅਜਿਹੀਆਂ ਹੀ ਉਲਝਣਾ ਵਿੱਚ ਫਸਿਆ ਹੋਇਆ ਦਵਿੰਦਰ ਪਿੰਡ ਦੇ ਇੱਕ ਮਹਾਤਮਾ ਕੋਲ ਗਿਆ ਮਹਾਤਮਾ ਨੂੰ ਸਾਰੇ ਲੋਕ ਰੱਬ ਦਾ ਸੱਚਾ ਭਗਤ ਤੇ ਗਿਆਨ ਦਾ ਭੰਡਾਰ ਮੰਨਦੇ ਸਨ ਉਹਨਾਂ ਨੇ ਦਵਿੰਦਰ ਦੀ ਕਹਾਣੀ ਸੁਣੀ ਤੇ ਆਪਣੇ ਸ਼ਾਂਤ ਤੇ ਗਹਿਰੇ ਸੁਰ ਵਿੱਚ ਬੋਲੇ ਦਵਿੰਦਰ ਤੂੰ ਇਹ ਮੰਨਦਾ ਹੈ ਕਿ ਰੱਬ ਤੇਰੇ ਲਈ ਕੋਈ ਚੰਗਾ ਨਹੀਂ ਸੋਚ ਰਿਹਾ ਪਰ ਕੀ ਤੂੰ ਕਦੇ ਸੋਚਿਆ ਹੈ ਕਿ ਰੱਬ ਸਾਨੂੰ ਉਹ ਨਹੀਂ ਦਿੰਦਾ ਜੋ ਅਸੀਂ ਚਾਹੁੰਦੇ ਹਾਂ ਸਗੋਂ ਉਹ ਦਿੰਦਾ ਹੈ ਜੋ ਸਾਡੇ ਲਈ ਸਹੀ ਹੁੰਦਾ ਹੈ ਦਵਿੰਦਰ ਦੀਆਂ ਅੱਖਾਂ ਵਿੱਚ ਹੰਝੂ ਸਨ ਤੇ ਉਸਦੇ ਚਿਹਰੇ ਤੇ ਪੀੜਾਂ ਦੀਆਂ ਲਕੀਰਾਂ ਸਨ ਉਸਨੇ ਕਿਹਾ ਮਹਾਤਮਾ ਜੀ ਮੈਂ ਰੱਬ ਤੇ ਭਰੋਸਾ ਕਰਨਾ ਚਾਹੁੰਦਾ ਹਾਂ ਪਰ ਜਦੋਂ ਮੈਂ ਆਪਣੇ ਪਰਿਵਾਰ ਨੂੰ ਭੁੱਖਾ ਵੇਖਦਾ ਹਾਂ ਤਾਂ ਮੇਰਾ ਭਰੋਸਾ ਡੋਲ ਜਾਂਦਾ ਹੈ ਦਵਿੰਦਰ ਨੇ ਮਹਾਤਮਾ ਨੂੰ ਆਪਣੀ ਪੂਰੀ ਦੁੱਖ ਭਰੀ ਕਹਾਣੀ ਦੱਸ ਦਿੱਤੀ ਮਹਾਤਮਾ ਸ਼ਾਂਤ ਭਾਵ ਦੇ ਨਾਲ ਦਵਿੰਦਰ ਵੱਲ ਦੇਖਦੇ ਹੋਏ ਮੁਸਕਰਾਏ ਤੇ ਬੋਲੇ ਕਿ ਜੀਵਨ ਵਿੱਚ ਔਖੇ ਹਾਲਾਤਾਂ ਨੂੰ ਅਸੀਂ ਅਕਸਰ ਆਪਣੇ ਨਜ਼ਰੀਏ ਤੋਂ ਵੇਖਦੇ ਹਾਂ ਤੇ ਸੋਚਦੇ ਹਾਂ ਕਿ ਇਹ ਸਿਰਫ ਸਾਡੇ ਲਈ ਹੀ ਕਿਉਂ ਹੋ ਰਿਹਾ ਹੈ ਪਰ ਰੱਬ ਦੀਆਂ ਯੋਜਨਾਵਾਂ ਸਾਡੇ ਤੋਂ ਕਈ ਗੁਣਾ ਵਧੀਆ ਤੇ ਰਹੱਸਮਈ ਹੁੰਦੀਆਂ ਨੇ ਮੈਂ ਤੈਨੂੰ ਦੋ ਕਹਾਣੀਆਂ ਸੁਣਾਉਂਦਾ ਹਾਂ ਜੋ ਇਸ ਗੱਲ ਨੂੰ ਡੂੰਘੇ ਤੌਰ ਤੇ ਸਮਝਣ ਵਿੱਚ ਮਦਦ ਕਰਨਗੀਆਂ ਕਿ ਰੱਬ ਹਰ ਕਿਸੇ ਲਈ ਚੰਗਾ ਸੋਚਦਾ ਹੈ ਬਹੁਤ ਸਮਾਂ ਪਹਿਲਾਂ ਇੱਕ ਜੰਗਲ ਵਿੱਚ ਇੱਕ ਸ਼ਿਕਾਰੀ ਰਹਿੰਦਾ ਸੀ ਜੋ ਆਪਣੀ ਜੀਵਿਕਾ ਲਈ ਜੰਗਲ ਦੇ ਜਾਨਵਰਾਂ ਦਾ ਸ਼ਿਕਾਰ ਕਰਦਾ ਸੀ ਇੱਕ ਦਿਨ ਉਸਨੇ ਇੱਕ ਬਹੁਤ ਸੋਹਣਾ ਤੇ ਤੇਜ਼ ਤਰਾਰ ਹਿਰਨ ਦੇਖਿਆ ਉਹ ਬੜਾ ਹੀ ਚਲਾਕ ਤੇ ਸ਼ਕਤੀਸ਼ਾਲੀ ਹਿਰਨ ਸੀ ਜੋ ਜੰਗਲ ਵਿੱਚ ਆਜ਼ਾਦੀ ਨਾਲ ਦੌੜਦਾ ਸੀ ਸ਼ਿਕਾਰੀ ਨੇ ਸੋਚਿਆ ਕਿ ਜੇਕਰ ਉਹ ਇਸ ਹਿਰਨ ਨੂੰ ਫੜ ਲੈਂਦਾ ਹੈ ਤਾਂ ਉਸ ਨੂੰ ਬਹੁਤ ਪੈਸਾ ਮਿਲੇਗਾ ਸ਼ਿਕਾਰੀ ਆਪਣੀ ਬੰਦੂਕ ਲੈ ਕੇ ਹਿਰਨ ਦੇ ਪਿੱਛੇ ਦੌੜ ਪਿਆ ਹਿਰਨ ਨੇ ਜਦੋਂ ਸ਼ਿਕਾਰੀ ਨੂੰ ਆਪਣੇ ਵੱਲ ਆਉਂਦੇ ਵੇਖਿਆ ਬਹੁਤ ਤੇਜ਼ੀ ਨਾਲ ਦੌੜਿਆ ਸ਼ਿਕਾਰੀ ਨੇ ਕਈ ਵਾਰ ਹਿਰਨ ਉੱਪਰ ਨਿਸ਼ਾਨਾ ਸਾਧਿਆ ਪਰ ਹਰ ਵਾਰ ਹਿਰਨ ਉਸ ਦੀ ਬੰਦੂਕ ਦੇ ਨਿਸ਼ਾਨੇ ਤੋਂ ਬਚ ਜਾਂਦਾ ਸ਼ਿਕਾਰੀ ਨੇ ਜੰਗਲ ਦੇ ਕਈ ਹਿੱਸਿਆਂ ਵਿੱਚ ਜਾਲ ਲਗਾਇਆ ਪਰ ਹਰ ਵਾਰ ਹਿਰਨ ਉਸ ਦੇ ਵਿਛਾਏ ਜਾਲਾਂ ਤੋਂ ਬਾਹਰ ਨਿਕਲ ਜਾਂਦਾ ਅਜੀਬਾ ਲੱਗ ਰਿਹਾ ਸੀ ਜਿਵੇਂ ਕੋਈ ਅਣਦੇਖੀ ਸ਼ਕਤੀ ਹਿਰਨ ਦੀ ਰੱਖਿਆ ਕਰ ਰਹੀ ਹੋਵੇ ਸ਼ਿਕਾਰੀ ਹੈਰਾਨ ਸੀ ਪਰ ਉਸਨੇ ਹਾਰ ਨਹੀਂ ਮੰਨੀ ਉਹ ਲਗਾਤਾਰ ਹਿਰਨ ਦਾ ਪਿੱਛਾ ਕਰਦਾ ਰਿਹਾ ਇੱਕ ਦਿਨ ਆਖਰਕਾਰ ਹਿਰਨ ਇੱਕ ਜਾਲ ਵਿੱਚ ਫਸ ਹੀ ਗਿਆ ਸ਼ਿਕਾਰੀ ਬੜਾ ਖੁਸ਼ ਹੋਇਆ ਤੇ ਦੌੜ ਕੇ ਹਿਰਨ ਦੇ ਕੋਲ ਗਿਆ ਪਰ ਜਿਵੇਂ ਹੀ ਉਸਨੇ ਆਪਣੀ ਬੰਦੂਕ ਚੁੱਕੀ ਬੰਦੂਕ ਨੇ ਕੰਮ ਕਰਨਾ ਬੰਦ ਕਰ ਦਿੱਤਾ ਸ਼ਿਕਾਰੀ ਨੇ ਉਸਨੂੰ ਕਈ ਵਾਰ ਚਲਾਉਣ ਦੀ ਕੋਸ਼ਿਸ਼ ਕੀਤੀ ਪਰ ਬੰਦੂਕ ਤੋਂ ਕੋਈ ਗੋਲੀ ਨਹੀਂ ਚੱਲੀ ਉਹ ਹੈਰਾਨ ਸੀ ਪਰ ਫਿਰ ਉਸਨੇ ਸੋਚਿਆ ਕਿ ਉਹ ਹਿਰਨ ਨੂੰ ਆਪਣੇ ਹੱਥਾਂ ਨਾਲ ਹੀ ਫੜ ਲਵੇਗਾ ਜਿਵੇਂ ਹੀ ਸ਼ਿਕਾਰੀ ਹਿਰਨ ਵੱਲ ਵਧਿਆ ਤਾਂ ਹਿਰਨ ਅਚਾਨਕ ਜਾਲ ਤੋਂ ਛੁੱਟ ਗਿਆ ਤੇ ਤੇਜ਼ੀ ਨਾਲ ਫਿਰ ਤੋਂ ਭੱਜ ਗਿਆ ਸ਼ਿਕਾਰੀ ਜਿੱਦੀ ਸੀ ਉਸਨੇ ਫਿਰ ਉਸ ਦਾ ਪਿੱਛਾ ਕੀਤਾ ਹੁਣ ਸ਼ਿਕਾਰੀ ਪਿੱਛਾ ਹੋਰ ਤੇਜ਼ੀ ਨਾਲ ਕਰ ਰਿਹਾ ਸੀ ਉਹ ਆਪਣੇ ਲਕਸ਼ ਨੂੰ ਹਾਸਲ ਕਰਨ ਲਈ ਅੰਨ੍ਹਾ ਦੌੜ ਰਿਹਾ ਸੀ ਪਾਸ ਦੇ ਪਾਸ ਦੇ ਹਨ ਇੱਕ ਡੂੰਗੀ ਖੱਡ ਵਿੱਚ ਡਿੱਗ ਪਿਆ ਸ਼ਿਕਾਰੀ ਨੇ ਸੋਚਿਆ ਕਿ ਹੁਣ ਉਸ ਦੀ ਜਿੱਤ ਪੱਕੀ ਹੈ ਉਸ ਨੇ ਤੁਰੰਤ ਜਾਲ ਕੱਢ ਕੇ ਖਰਨ ਉੱਤੇ ਸੁੱਟਣ ਦੀ ਕੋਸ਼ਿਸ਼ ਕੀਤੀ ਪਰ ਅਚਾਨਕ ਉਸ ਨੂੰ ਜੰਗਲ ਵਿੱਚ ਸ਼ੇਰ ਦੀ ਦਹਾੜ ਸੁਣਾਈ ਦਿੱਤੀ ਸ਼ਿਕਾਰੀ ਦਾ ਦਿਲ ਇੱਕਦਮ ਡਰ ਗਿਆ ਤੇ ਉਸ ਨੇ ਦੇਖਿਆ ਕਿ ਇੱਕ ਖੂੰਖਾਰ ਸ਼ੇਰ ਉਸਦੇ ਵੱਲ ਵਧ ਰਿਹਾ ਸੀ ਸ਼ਿਕਾਰੀ ਇਹ ਵੇਖ ਕੇ ਪਾਣੀ ਪਾਣੀ ਹੋ ਗਿਆ ਉਸ ਨੂੰ ਪਤਾ ਸੀ ਕਿ ਜੇ ਉਸ ਨੇ ਹੁਣ ਹਿਰਨ ਨੂੰ ਫੜਿਆ ਤਾਂ ਸ਼ੇਰ ਉਸ ਨੂੰ ਨਹੀਂ ਛੱਡੇਗਾ ਆਖਰਕਾਰ ਸ਼ਿਕਾਰੀ ਨੇ ਆਪਣੀ ਜਾਨ ਬਚਾਉਣ ਲਈ ਹਿਰਨ ਨੂੰ ਉੱਥੇ ਹੀ ਛੱਡ ਦਿੱਤਾ ਤੇ ਤੇਜ਼ੀ ਨਾਲ ਭੱਜ ਗਿਆ ਉਸ ਨੂੰ ਸਮਝ ਆ ਗਿਆ ਸੀ ਕਿ ਕੁਦਰਤ ਤੇ ਰੱਬ ਦੀ ਯੋਜਨਾ ਉਸ ਦੇ ਵਸ ਤੋਂ ਬਾਹਰ ਹੈ ਉਹ ਕਿੰਨੀ ਵੀ ਕੋਸ਼ਿਸ਼ ਕਰੇ ਜਦੋਂ ਰੱਬ ਕਿਸੇ ਦੀ ਰੱਖਿਆ ਕਰਨ ਦਾ ਫੈਸਲਾ ਕਰਦਾ ਹੈ ਤਾਂ ਉਸ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ ਦਵਿੰਦਰ ਇਹ ਕਹਾਣੀ ਸੁਣ ਕੇ ਸ਼ਾਂਤ ਹੋ ਗਿਆ ਉਸ ਦੀਆਂ ਅੱਖਾਂ ਵਿੱਚ ਚਮਕ ਸੀ ਤੇ ਉਸ ਦੇ ਦਿਲ ਨੂੰ ਕੁਝ ਹਲਕਾਪਣ ਮਹਿਸੂਸ ਹੋਇਆ ਮਹਾਤਮਾ ਨੇ ਦਵਿੰਦਰ ਵੱਲ ਵੇਖਦੇ ਹੋਏ ਕਿਹਾ ਕਿ ਜੀਵਨ ਵਿੱਚ ਕਈ ਵਾਰ ਅਜੀਹਾ ਹੁੰਦਾ ਹੈ ਕਿ ਅਸੀਂ ਇਹ ਸਮਝ ਨਹੀਂ ਪਾਉਂਦੇ ਕਿ ਰੱਬ ਨੇ ਸਾਡੇ ਲਈ ਕੀ ਸੋਚਿਆ ਹੈ ਸ਼ିକਾਰੀ ਦੀ ਤਰ੍ਹਾਂ ਅਸੀਂ ਵੀ ਆਪਣੇ ਟੀਚਿਆਂ ਦੇ ਪਿੱਛੇ ਭੱਜਦੇ ਹੀ ਰਹਿੰਦੇ ਹਾਂ ਬਿਨਾਂ ਇਹ ਸੋਚੇ ਕਿ ਰੱਬ ਦੀ ਯੋਜਨਾ ਕੁਝ ਹੋਰ ਹੋ ਸਕਦੀ ਹੈ ਹਿਰਨ ਰੱਬ ਦੀ ਛਤਰ ਛਾਇਆ ਵਿੱਚ ਸੀ ਤੇ ਜਦੋਂ ਤੱਕ ਰੱਬ ਚਾਹੁੰਦਾ ਸ਼ਿਕਾਰੀ ਉਸ ਨੂੰ ਕਦੇ ਨਹੀਂ ਫੜ ਸਕਦਾ ਸੀ ਰੱਬ ਹਰ ਕਿਸੇ ਦੀ ਜੀਵਨ ਦੀ ਦਿਸ਼ਾ ਨੂੰ ਕੰਟਰੋਲ ਕਰਦਾ ਹੈ ਚਾਹੇ ਉਹ ਇਨਸਾਨ ਹੋਵੇ ਜਾਂ ਜਾਨਵਰ ਸਾਨੂੰ ਸਿਰਫ ਉਸ ਦੀ ਯੋਜਨਾ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ ਮਹਾਤਮਾ ਨੇ ਤੁਜੀ ਕਹਾਣੀ ਸੁਣਾਉਂਦੇ ਹੋਏ ਕਿਹਾ ਕਿ ਬੜਾ ਸਮਾਂ ਪਹਿਲਾਂ ਇੱਕ ਪਿੰਡ ਵਿੱਚ ਇੱਕ ਗਰੀਬ ਲੱਕੜਹਾਰਾ ਰਹਿੰਦਾ ਸੀ ਉਹ ਹਰ ਸਵੇਰ ਜੰਗਲ ਵਿੱਚ ਜਾਂਦਾ ਤੇ ਲੱਕੜਾਂ ਕੱਟ ਕੇ ਲਿਆਉਂਦਾ ਉਹ ਬੜਾ ਮਿਹਨਤੀ ਸੀ ਪਰ ਜੀਵਨ ਵਿੱਚ ਔਖੇ ਹਾਲਾਤਾਂ ਦਾ ਸਾਹਮਣਾ ਕਰ ਰਿਹਾ ਸੀ ਉਸ ਕੋਲ ਇੰਨਾ ਕੁ ਵੀ ਨਹੀਂ ਸੀ ਕਿ ਉਹ ਆਪਣੇ ਪਰਿਵਾਰ ਨੂੰ ਢੰਗ ਨਾਲ ਖਵਾ ਸਕੇ ਪਰ ਫਿਰ ਵੀ ਉਹ ਸੱਚਾਈ ਤੇ ਮਿਹਨਤ ਨਾਲ ਕੰਮ ਕਰਦਾ ਤੇ ਰੱਬ ਤੇ ਵਿਸ਼ਵਾਸ ਰੱਖਦਾ ਇੱਕ ਦਿਨ ਜਦੋਂ ਉਹ ਜੰਗਲ ਵਿੱਚ ਲੱਕੜਾਂ ਕੱਟ ਰਿਹਾ ਸੀ ਉਸ ਨੇ ਇੱਕ ਵੱਡਾ ਸਾਰਾ ਸੱਪ ਦੇਖਿਆ ਸੱਪ ਕਿਸੇ ਜਾਲ ਵਿੱਚ ਫਸਿਆ ਹੋਇਆ ਸੀ ਤੇ ਤੜਫ ਰਿਹਾ ਸੀ ਲੱਕੜਹਾਰਾ ਡਰ ਗਿਆ ਪਰ ਉਸ ਨੇ ਸੋਚਿਆ ਕਿ ਮੈਂ ਇਸ ਸੱਪ ਦੀ ਮਦਦ ਕਰ ਸਕਦਾ ਹਾਂ ਪਰ ਇਹ ਮੈਨੂੰ ਨੁਕਸਾਨ ਨਾ ਪਹੁੰਚਾ ਦੇਵੇ ਪਰ ਫਿਰ ਕੁਝ ਸੋਚ ਕੇ ਲੱਕੜਹਾਰਾ ਧਿਆਨ ਨਾਲ ਸੱਪ ਦੇ ਨੇੜੇ ਗਿਆ ਤੇ ਜਾਲ ਨੂੰ ਕੱਟ ਕੇ ਉਸ ਨੂੰ ਮੁਕਤ ਕਰ ਦਿੱਤਾ ਸੱਪ ਨੇ ਲੱਕੜਹਾਰੇ ਵੱਲ ਵੇਖਿਆ ਤੇ ਬੋਲਿਆ ਤੂੰ ਮੇਰੀ jaan ਬਚਾਈ ਹੈ ਮੈਂ ਤੈਨੂੰ ਇਸ ਦੇ ਬਦਲੇ ਕੁਝ ਦੇਣਾ ਚਾਹੁੰਦਾ ਹਾਂ ਲੱਕੜਹਾਰਾ ਸੋਚਾਂ ਵਿੱਚ ਪੈ ਗਿਆ ਕਿ ਸੱਪ ਆਖਰਕਾਰ ਉਸ ਨੂੰ ਕੀ ਦੇ ਸਕਦਾ ਹੈ ਸੱਪ ਨੇ ਕਿਹਾ ਤੂੰ ਮੇਰੇ ਨਾਲ ਚੱਲ ਲੱਕੜਹਾਰਾ ਝਿਜਕਦਾ ਹੋਇਆ ਉਸ ਦੇ ਪਿੱਛੇ ਚੱਲ ਪਿਆ ਕੁਝ ਦੂਰ ਚੱਲਣ ਤੋਂ ਬਾਅਦ ਸੱਪ ਉਸ ਨੂੰ ਇੱਕ ਗੁਫਾ ਦੇ ਕੋਲ ਲੈ ਗਿਆ ਗੁਫਾ ਦੇ ਅੰਦਰ ਬੇਹਿਸਾਬ ਖਜ਼ਾਨਾ ਸੀ ਸੱਪ ਨੇ ਕਿਹਾ ਇਹ ਤੇਰੇ ਲਈ ਹੈ ਕਿਉਂਕਿ ਤੂੰ ਮੇਰੀ ਮਦਦ ਕੀਤੀ ਹੈ ਜਿੰਨਾ ਕੁ ਤੂੰ ਇਸ ਵੇਲੇ ਇਸ ਖਜ਼ਾਨੇ ਚ ਲੈ ਜਾ ਸਕਦਾ ਹੈ ਲੈ ਜਾ ਲੱਕੜਹਾਰਾ ਖੁਸ਼ ਹੋ ਗਿਆ ਤੇ ਉਸ ਨੇ ਜਿੰਨਾ ਹੋ ਸਕਦਾ ਸੀ ਉਹਨਾਂ ਖਜ਼ਾਨੇ ਤੋਂ ਲੈ ਲਿਆ ਪਰ ਉਸ ਦੇ ਮਨ ਵਿੱਚ ਹੁਣ ਲਾਲਚ ਆ ਗਿਆ ਉਸ ਨੇ ਸੋਚਿਆ ਕਿ ਮੈਂ ਸਾਰਾ ਖਜ਼ਾਨਾ ਲੈ ਲਵਾਂ ਜਿਵੇਂ ਹੀ ਉਸਨੇ ਹੋਰ ਖਜ਼ਾਨਾ ਲੈਣ ਦੀ ਕੋਸ਼ਿਸ਼ ਕੀਤੀ ਗੁਫਾ ਦਾ ਦਰਵਾਜ਼ਾ ਬੰਦ ਹੋ ਗਿਆ ਤੇ ਹਨੇਰਾ ਹੋ ਗਿਆ ਤੇ ਲੱਕੜਹਾਰਾ ਉੱਥੇ ਹੀ ਫਸ ਗਿਆ ਉਹ ਡਰ ਗਿਆ ਤੇ ਸਮਝ ਨਹੀਂ ਪਾਇਆ ਕਿ ਉਹ ਹੁਣ ਕੀ ਕਰੇ ਸੱਪ ਨੇ ਬਾਹਰੋਂ ਕਿਹਾ ਕਿ ਤੂੰ ਆਪਣੀ ਲੋੜ ਤੋਂ ਵੱਧ ਲਾਲਚ ਕੀਤਾ ਰੱਬ ਨੇ ਤੈਨੂੰ ਜਿੰਨਾ ਦਿੱਤਾ ਸੀ ਉਹ ਤੇਰੇ ਲਈ ਕਾਫੀ ਸੀ ਪਰ ਤੇਰਾ ਲਾਲਚ ਤੈਨੂੰ ਹਨੇਰੇ ਵੱਲ ਲੈ ਗਿਆ ਲੱਕੜਹਾਰੇ ਨੇ ਆਪਣੀ ਗਲਤੀ ਸਮਝੀ ਤੇ ਰੱਬ ਤੋਂ ਮਾਫੀ ਮੰਗੀ ਕੁਝ ਸਮੇਂ ਬਾਅਦ ਦਰਵਾਜ਼ਾ ਤਾਂ ਖੁੱਲ ਗਿਆ ਪਰ ਖਜ਼ਾਨਾ ਗਾਇਬ ਹੋ ਗਿਆ ਜਿੰਨਾ ਕੋ ਸੌਖਾ ਲੈ ਜਾ ਸਕਦਾ ਸੀ ਉਹ ਵੀ ਉਹਦੇ ਹੱਥੋਂ ਨਿਕਲ ਗਿਆ ਪਰ ਲੱਕੜਹਾਰੇ ਨੇ ਸਿੱਖਿਆ ਲੈ ਲਈ ਸੀ ਕਿ ਰੱਬ ਜੋ ਦਿੰਦਾ ਹੈ ਜਿੰਨਾ ਦਿੰਦਾ ਹੈ ਉਹ ਸਾਡੇ ਲਈ ਸਹੀ ਹੁੰਦਾ ਹੈ ਸਾਨੂੰ ਵੱਧ ਦੀ ਲਾਲਸਾ ਨਹੀਂ ਕਰਨੀ ਚਾਹੀਦੀ ਮਹਾਤਮਾ ਨੇ ਕਿਹਾ ਇੱਕ ਕਹਾਣੀ ਵੀ ਤੇਰੇ ਜੀਵਨ ਲਈ ਇੱਕ ਸੁਨੇਹਾ ਹੈ ਰੱਬ ਤੈਨੂੰ ਜੋ ਦਿੰਦਾ ਹੈ ਉਸ ਦੇ ਵਿੱਚ ਸੰਤੋਖ ਕਰ ਹੋ ਸਕਦਾ ਹੈ ਕਿ ਤੇਰੇ ਕੋਲ ਹੁਣ ਘਟ ਹੋਵੇ ਪਰ ਰੱਬ ਨੇ ਤੇਰੇ ਲਈ ਕੁਝ ਜ਼ਰੂਰ ਸੋਚਿਆ ਹੋਵੇਗਾ ਸਾਨੂੰ ਸਿਰਫ ਸਹੀ ਸਮੇਂ ਤੇ ਯੋਜਨਾਵਾਂ ਦਾ ਇੰਤਜ਼ਾਰ ਕਰਨਾ ਚਾਹੀਦਾ ਹੈ ਹੁਣ ਦਵਿੰਦਰ ਇਹ ਸਮਝ ਗਿਆ ਸੀ ਕਿ ਰੱਬ ਹਰ ਕਿਸੇ ਲਈ ਚੰਗਾ ਹੀ ਸੋਚਦਾ ਹੈ ਭਾਵੇਂ ਹੀ ਅਸੀਂ ਉਸ ਦੀ ਯੋਜਨਾ ਨੂੰ ਹੁਣ ਸਮਝ ਨਾ ਸਕੀਏ ਹੁਣ ਉਸ ਨੇ ਆਪਣੇ ਜੀਵਨ ਵਿੱਚ ਆਉਣ ਵਾਲੇ ਹਰ ਹਾਲਾਤ ਨੂੰ ਸਬਰ ਤੇ ਵਿਸ਼ਵਾਸ ਨਾਲ ਸਵੀਕਾਰ ਕਰਨ ਦਾ ਫੈਸਲਾ ਕੀਤਾ ਫਿਰ ਦਵਿੰਦਰ ਨੇ ਕੁਝ ਹੋਰ ਸਵਾਲ ਮਹਾਤਮਾ ਨੂੰ ਕੀਤੇ ਉਸ ਨੇ ਥੋੜਾ ਝਿਜਕਦੇ ਹੋਏ ਪੁੱਛਿਆ ਮਹਾਤਮਾ ਜੀ ਮੈਂ ਜੀਵਨ ਪਰ ਸੰਘਰਸ਼ ਕੀਤਾ ਮਿਹਨਤ ਕੀਤੀ ਰੱਬ ਤੇ ਭਰੋਸਾ ਕੀਤਾ ਪਰ ਮੈਨੂੰ ਅਜੇ ਵੀ ਉਹੀ ਗਰੀਬੀ ਤੇ ਤੰਗ ਹਾਲੀ ਮਿਲੀ ਹੈ ਆਖਰ ਕਦੋਂ ਤੱਕ ਇਹ ਸਿਲਸਲਾ ਚੱਲੇਗਾ ਮਹਾਤਮਾ ਨੇ ਦਵਿੰਦਰਵਲ ਵੇਖਿਆ ਉਸ ਦੀਆਂ ਅੱਖਾਂ ਵਿੱਚ ਸੰਤੁਲਨ ਤੇ ਗਹਿਰਾਈ ਸੀ ਉਹਨਾਂ ਨੇ ਹੌਲੀ-ਹੌਲੀ ਮੁਸਕਰਾਉਂਦੇ ਹੋਏ ਕਿਹਾ ਬੇਟਾ ਜੀਵਨ ਸਾਨੂੰ ਹਰ ਦਿਨ ਇੱਕ ਨਵਾਂ ਮੌਕਾ ਦਿੰਦਾ ਹੈ ਇਹ ਸਹੀ ਹੈ ਕਿ ਤੇਰੇ ਜੀਵਨ ਵਿੱਚ ਅਜੇ ਤੱਕ ਦੁੱਖ ਹੀ ਦੁੱਖ ਰਹੇ ਨੇ ਪਰ ਇਹ ਨਾ ਭੁੱਲੀਂ ਹਰ ਔਖਾਈ ਇੱਕ ਸਬਕ ਹੈ ਤੇ ਹਰ ਸੰਘਰਸ਼ ਇੱਕ ਨਵੀਂ ਸੁਭਾਵਨਾ ਦਾ ਬੀਜ ਹੈ ਕਦੇ ਕਦੇ ਸਾਨੂੰ ਉਹ ਚੀਜ਼ ਉਦੋਂ ਨਹੀਂ ਮਿਲਦੀ ਜਦੋਂ ਅਸੀਂ ਉਸਨੂੰ ਚਾਹੁੰਦੇ ਹਾਂ ਪਰ ਤਦ ਮਿਲਦੀ ਹੈ ਜਦੋਂ ਸਾਨੂੰ ਉਸ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ ਦਵਿੰਦਰ ਨੇ ਕਿਹਾ ਮਹਾਤਮਾ ਜੀ ਕਿ ਮੇਰੇ ਇਹ ਸਾਰੇ ਦੁੱਖ ਮੇਰੇ ਪਿਛਲੇ ਕਰਮਾਂ ਦਾ ਕੋਈ ਫਲ ਹਨ ਮੇਰੇ ਮਾਤਾ ਪਿਤਾ ਵੀ ਸੰਘਰਸ਼ ਕਰ ਚੁੱਕੇ ਨੇ ਤੇ ਹੁਣ ਮੈਂ ਵੀ ਉਹੀ ਕਰ ਰਿਹਾ ਹਾਂ ਕਿ ਮੈਂ ਇਸ ਚੱਕਰ ਤੋਂ ਕਦੇ ਬਾਹਰ ਨਿਕਲ ਪਾਵਾਂਗਾ ਮਹਾਤਮਾ ਨੇ ਕਿਹਾ ਕਰਮਾਂ ਦਾ ਫਲ ਜ਼ਰੂਰ ਮਿਲਦਾ ਹੈ ਇਹ ਸੱਚ ਹੈ ਪਰ ਯਾਦ ਰੱਖੋ ਰੱਬ ਸਾਨੂੰ ਹਮੇਸ਼ਾ ਮੌਕਾ ਦਿੰਦਾ ਹੈ ਸਾਡੇ ਕੋਲ ਹਮੇਸ਼ਾ ਵਰਤਮਾਨ ਦਾ ਪਲ ਹੁੰਦਾ ਹੈ ਅੱਜ ਦਾ ਸਮਾਂ ਹੈ ਜੇਕਰ ਤੂੰ ਅੱਜ ਸਹੀ ਦਿਸ਼ਾ ਵਿੱਚ ਕਦਮ ਚੁੱਕੇਗਾ ਤਾਂ ਭਵਿੱਖ ਵਿੱਚ ਤੇਰੇ ਲਈ ਨਵੇਂ ਰਸਤੇ ਖੁੱਲਣਗੇ ਕਦੇ ਵੀ ਰੱਬ ਨੂੰ ਦੋਸ਼ ਨਾ ਦਿਓ ਕਦੇ ਵੀ ਸ਼ਿਕਾਇਤ ਨਾ ਕਰੋ ਹਰ ਹਾਲਾਤ ਰੱਬ ਦੀ ਯੋਜਨਾ ਦਾ ਇੱਕ ਹਿੱਸਾ ਹੈ ਜੋ ਸਾਨੂੰ ਸਮਝਣ ਵਿੱਚ ਮੁਸ਼ਕਲ ਹੋ ਸਕਦੀ ਹੈ ਪਰ ਇਸ ਦਾ ਨਤੀਜਾ ਹਮੇਸ਼ਾ ਵਧੀਆ ਹੁੰਦਾ ਹੈ ਦਵਿੰਦਰ ਨੇ ਪੁੱਛਿਆ ਕਿ ਮੈਨੂੰ ਅਜੀਹਾ ਕਿਉਂ ਲੱਗਦਾ ਹੈ ਕਿ ਮੈਂ ਬਹੁਤ ਕੁਝ ਗਵਾ ਲਿਆ ਹੈ ਮਹਾਤਮਾ ਬੋਲੇ ਇੱਕ ਗੱਲ ਸਮਝ ਲੈ ਰੱਬ ਤੇਰੀ ਹਰ ਪੀੜਾ ਨੂੰ ਵੇਖ ਰਿਹਾ ਹੈ ਉਹ ਤੇਰੀ ਮਿਹਨਤ ਨੂੰ ਵੀ ਵੇਖ ਰਿਹਾ ਹੈ ਪਰ ਉਹ ਜਾਣਦਾ ਹੈ ਕਿ ਕਦੋਂ ਤੇ ਕਿਵੇਂ ਤੈਨੂੰ ਤੇਰੀ ਮਿਹਨਤ ਦਾ ਫਲ ਦੇਣਾ ਹੈ ਉਹ ਸਾਨੂੰ ਪਰਖ ਵਿੱਚ ਪਾਉਂਦਾ ਹੈ ਤਾਂ ਜੋ ਅਸੀਂ ਹੋਰ ਵੀ ਮਜ਼ਬੂਤ ਬਣ ਸਕੀਏ ਹਰ ਵਿਅਕਤੀ ਦੇ ਜੀਵਨ ਵਿੱਚ ਇੱਕ ਅਜੀਹਾ ਮੋੜ ਆਉਂਦਾ ਹੈ ਜਦੋਂ ਉਸ ਨੂੰ ਮਹਿਸੂਸ ਹੁੰਦਾ ਹੈ ਕਿ ਜੋ ਹੋਇਆ ਉਸਦੇ ਲਈ ਚੰਗਾ ਹੀ ਹੋਇਆ ਪਰ ਇਹ ਮੋੜ ਸਿਰਫ ਉਹਨਾਂ ਨੂੰ ਹੀ ਦਿਖਾਈ ਦਿੰਦਾ ਹੈ ਜੋ ਸਬਰ ਤੇ ਵਿਸ਼ਵਾਸ ਰੱਖਦੇ ਨੇ ਸਾਡੇ ਵਿੱਚੋਂ ਹਰ ਵਿਅਕਤੀ ਕਿਸੇ ਨਾ ਕਿਸੇ ਸੰਘਰਸ਼ ਤੋਂ ਲੰਘਦਾ ਹੈ ਜਦੋਂ ਰੱਬ ਸਾਨੂੰ ਔਖੇ ਹਾਲਾਤਾਂ ਵਿੱਚ ਪਾਉਂਦਾ ਹੈ ਉਹ ਸਾਨੂੰ ਇਕੱਲਾ ਕਰਨ ਲਈ ਨਹੀਂ ਸਗੋਂ ਚਾਹੁੰਦਾ ਹੈ ਕਿ ਅਸੀਂ ਉਸ ਸੰਘਰਸ਼ ਵਿੱਚੋਂ ਕੁਝ ਸਿੱਖੀਏ ਪਰ ਯਾਦ ਰੱਖੋ ਇਹ ਸਮਾਂ ਵੀ ਬੀਤ ਜਾਏਗਾ ਤੂੰ ਜੀਵਨ ਵਿੱਚ ਜੋ ਕੁਝ ਵੀ ਗਵਾਇਆ ਉਹ ਸਿਰਫ ਤੇਰੇ ਲਈ ਇੱਕ ਨਵੀਂ ਸ਼ੁਰੂਆਤ ਦਾ ਸੰਕੇਤ ਹੈ ਦਵਿੰਦਰ ਨੇ ਭਾਵਕ ਹੋ ਕੇ ਪੁੱਛਿਆ ਮਹਾਰਾਜ ਜੀ ਕਿ ਮੈਨੂੰ ਰੱਬ ਤੋਂ ਮਾਫੀ ਮੰਗਣੀ ਚਾਹੀਦੀ ਹੈ ਮੈਂ ਉਸ ਰੱਬ ਨੂੰ ਬਹੁਤ ਵਾਰ ਦੋਸ਼ ਦਿੰਦਾ ਹੈ ਉਸ ਨੂੰ ਬਹੁਤ ਕੋਸਿਆ ਹੈ ਮਹਾਤਮਾ ਜੀ ਮੁਸਕਰਾਏ ਤੇ ਬੋਲੇ ਰੱਬ ਦੇ ਦਿਲ ਵਿੱਚ ਸਿਰਫ ਪਿਆਰ ਹੈ ਉਸ ਤੋਂ ਮਾਫੀ ਮੰਗਣ ਦੀ ਲੋੜ ਨਹੀਂ ਹੈ ਉਹ ਸਾਡੇ ਦਿਲਾਂ ਨੂੰ ਜਾਣਦਾ ਹੈ ਸਮਝਦਾ ਹੈ ਇਹ ਗੱਲ ਸੁਣ ਕੇ ਦਵਿੰਦਰ ਨੇ ਮਹਿਸੂਸ ਕੀਤਾ ਕਿ ਉਸ ਦਾ ਸੰਘਰਸ਼ ਸਿਰਫ ਉਸ ਦੀ ਪਰਖ ਸੀ ਤੇ ਪ੍ਰਮਾਤਮਾ ਨੇ ਉਸ ਦੇ ਲਈ ਵੀ ਕੁਝ ਚੰਗਾ ਸੋਚਿਆ ਹੈ ਉਸ ਨੇ ਮਹਾਤਮਾ ਦਾ ਧੰਨਵਾਦ ਕੀਤਾ ਤੇ ਇੱਕ ਨਵੀਂ ਊਰਜਾ ਨਾਲ ਆਪਣੇ ਜੀਵਨ ਨੂੰ ਜਿਉਣ ਦਾ ਫੈਸਲਾ ਕੀਤਾ ਹੁਣ ਉਸ ਨੂੰ ਪਤਾ ਸੀ ਕਿ ਰੱਬ ਉਸ ਦੇ ਲਈ ਵੀ ਕੁਝ ਚੰਗਾ ਸੋਚ ਰਿਹਾ ਹੈ ਤੇ ਜਦੋਂ ਸਹੀ ਸਮਾਂ ਆਵੇਗਾ ਉਸ ਨੂੰ ਉਹ ਮਿਲੇਗਾ ਜੋ ਉਸ ਲਈ ਸਭ ਤੋਂ ਚੰਗਾ ਹੋਵੇਗਾ ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜੀਵਨ ਵਿੱਚ ਚਾਹੇ ਕਿੰਨੀਆਂ ਵੀ ਔਖਾਈਆਂ ਆਉਣ ਪਰ ਰੱਬ ਤੋਂ ਭਰੋਸਾ ਕਦੇ ਨਹੀਂ ਛੱਡਣਾ ਚਾਹੀਦਾ ਉਸ ਨੂੰ ਕਦੇ ਨਹੀਂ ਕੋਸਣਾ ਚਾਹੀਦਾ ਕਿਉਂਕਿ ਜੋ ਅਸੀਂ ਸੋਚਦੇ ਹਾਂ ਅਸੀਂ ਉਹੀ ਬਣ ਜਾਂਦੇ ਹਾਂ ਸਾਨੂੰ ਆਪਣੇ ਵਿਚਾਰ ਹਮੇਸ਼ਾ ਪੋਜ਼ਿਟਿਵ ਰੱਖਣੇ ਚਾਹੀਦੇ ਹਨ ਸਕਾਰਾਤਮਕ ਰੱਖਣੇ ਚਾਹੀਦੇ ਹਨ ਰੱਬ ਨੇ ਹਰ ਕਿਸੇ ਲਈ ਚੰਗਾ ਹੀ ਸੋਚਿਆ ਹੁੰਦਾ ਹੈ ਸਿਰਫ ਸਾਨੂੰ ਸਬਰ ਵਿਸ਼ਵਾਸ ਤੇ ਮਿਹਨਤ ਨਾਲ ਆਪਣੇ ਰਾਸਤੇ ਤੇ ਤੁਰਦੇ ਰਹਿਣਾ ਚਾਹੀਦਾ ਹੈ ਜਦੋਂ ਸਹੀ ਸਮਾਂ ਆਵੇਗਾ ਰੱਬ ਸਾਨੂੰ ਉਹੀ ਦੇਵੇਗਾ ਜੋ ਸਾਡੇ ਲਈ ਸਹੀ ਤੇ ਉਚਿਤ ਹੋਵੇਗਾ ਸੋ ਦੋਸਤੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਇਸ ਵੀਡੀਓ ਨੂੰ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਧੰਨਵਾਦ